ਪੈਸੇ ਕਢਵਾਉਣ ਆਇਆ ਸੀ, ਪਰ ਸੁਰੱਖਿਆ ਗਾਰਡ ਵੱਲੋਂ ਗੋਲੀ ਚਲਾ ਦਿੱਤੀ ਗਈ। ਸਿੱਧਾ ਤੁਹਾਨੂੰ ਤਸਵੀਰਾਂ ਵੱਲ ਲੈ ਚੱਲਦੇ ਹਾਂ। ਮਾਂ ਨਾਲ ਪੁੱਤ ਬੈਂਕ 'ਚ ਪੈਸੇ ਕਢਵਾਉਣ ਆਇਆ ਸੀ ਔਰ ਸੁਰੱਖਿਆ ਗਾਰਡ ਵੱਲੋਂ ਗੋਲੀ ਚਲਾ ਦਿੱਤੀ ਗਈ। ਕਾਰਨ ਕੀ ਬਣਿਆ, ਉਹ ਵੀ ਤੁਹਾਨੂੰ ਦੱਸ ਦਿੰਦੇ ਆ, ਸਾਰਾ ਮਾਮਲਾ ਦੱਸ ਦਿੰਦੇ ਆ। ਇਹ ਘਟਨਾ ਮੋਹਾਲੀ ਦੇ ਪਿੰਡ ਮਾਜਰਾ ਵਿਖੇ ਵਾਪਰੀ ਹੈ, ਜਿੱਥੇ ਬੈਂਕ 'ਚ ਪੁੱਤ ਆਪਣੀ ਮਾਂ ਨਾਲ ਪੈਸੇ ਕਢਵਾਉਣ ਦੇ ਲਈ ਆਇਆ ਸੀ, ਪਰ ਗੇਟ ਖੋਲ੍ਹਣ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ, ਸੁਰੱਖਿਆ ਗਾਰਡ ਦੇ ਨਾਲ ਬਹਿਸ ਹੋ ਜਾਂਦੀ ਹੈ, ਜਿਸ ਤੋਂ ਬਾਅਦ ਤੈਸ਼ ਦੇ ਵਿੱਚ ਆ ਕੇ ਗੋਲੀ ਚਲਾ ਦਿੰਦਾ ਹੈ। ਕਿਹਾ ਇਹ ਜਾ ਰਿਹਾ ਹੈ ਕਿ ਗੇਟ ਖੋਲ੍ਹਣ ਨੂੰ ਲੈ ਕੇ ਬਹਿਸ ਹੁੰਦੀ ਹੈ, ਉਸ ਤੋਂ ਬਾਅਦ ਤਕਰਾਰਬਾਜ਼ੀ ਹੋ ਜਾਂਦੀ ਹੈ ਤੇ ਤੈਸ਼ ਦੇ ਵਿੱਚ ਆ ਕੇ ਸੁਰੱਖਿਆ ਗਾਰਡ ਨੇ ਗੋਲੀ ਚਲਾ ਦਿੱਤੀ, ਮੁੰਡੇ ਤੇ ਸਿੱਧੀ ਗੋਲੀ ਚਲਾ ਦਿੱਤੀ। ਹਾਲਾਂਕਿ ਜ਼ਖਮੀ ਹਾਲਤ ਦੇ ਵਿੱਚ ਮੁੰਡੇ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਪੀਜੀਆਈ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਔਰ ਸਕਰੀਨ ਦੇ ਉੱਪਰ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ ਨੇ, ਬੈਂਕ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਹੁਣ ਮੌਕੇ ਤੇ ਪੁਲਿਸ ਪਹੁੰਚੀ ਹੈ। ਔਰ ਤੁਸੀਂ ਦੇਖ ਸਕਦੇ ਹੋ ਬੈਂਕ ਨੂੰ ਵੀ ਬੰਦ ਕਰ ਦਿੱਤਾ ਗਿਆ, ਤਾਲਾ ਲਗਾ ਦਿੱਤਾ ਗਿਆ ਔਰ ਲੋਕਾਂ ਨੂੰ ਬੈਂਕ ਚੋਂ ਬਾਹਰ ਕੱਢ ਦਿੱਤਾ ਗਿਆ। ਪਰ ਲੋਕਾਂ 'ਚ ਉਸ ਸਮੇਂ ਇਹ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ ਜਦੋਂ ਲੋਕ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇਸ ਬੈਂਕ ਦੇ ਵਿੱਚ ਆਏ ਹੋਏ ਸੀ ਔਰ ਪੁੱਤ ਆਪਣੀ ਮਾਂ ਦੇ ਨਾਲ ਇਸ ਬੈਂਕ ਦੇ ਵਿੱਚ ਆ ਕੇ ਕੰਮ ਦੇ ਸਿਲਸਿਲੇ 'ਚ ਆਉਂਦਾ ਹੈ, ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਬੈਂਕ ਦੇ ਵਿੱਚ ਆਉਂਦਾ, ਪੈਸੇ ਕਢਵਾਉਣ ਦੇ ਲਈ ਪਹੁੰਚਦਾ ਹੈ, ਪਰ ਜਦੋਂ ਗੇਟ ਖੋਲ੍ਹਣ ਨੂੰ ਲੈ ਕੇ ਸੁਰੱਖਿਆ ਗਾਰਡ ਦੇ ਨਾਲ ਬਹਿਸ ਹੁੰਦੀ ਹੈ ਤੇ ਬਹਿਸ ਮਗਰੋਂ ਤੈਸ਼ ਦੇ ਵਿੱਚ ਆ ਕੇ ਸੁਰੱਖਿਆ ਗਾਰਡ ਗੋਲੀ ਚਲਾ ਦਿੰਦਾ ਹੈ। ਹਾਲਾਂਕਿ ਸੁਰੱਖਿਆ ਗਾਰਡ ਦੀ ਵੀ ਤੁਸੀਂ ਇਹ ਤਸਵੀਰ ਦੇਖ ਸਕਦੇ ਹੋ, ਇਹੋ ਸੁਰੱਖਿਆ ਗਾਰਡ ਹੈ ਜਿਸ ਦੀ ਬੈਂਕ ਦੇ ਗੇਟ ਤੇ ਡਿਊਟੀ ਤੇ ਤਾਇਨਾਤ ਸੀ, ਇਸ ਯੂਨੀਅਨ ਬੈਂਕ 'ਚ ਤਾਇਨਾਤ ਸੀ ਡਿਊਟੀ ਤੇ, ਔਰ ਜਿਹੜੇ ਲੋਕ ਪੈਸੇ ਕਢਵਾਉਣ ਦੇ ਲਈ ਆ ਰਹੇ ਸੀ ਉਹਨਾਂ ਨੂੰ ਇੱਕ ਇੱਕ ਕਰਕੇ ਅੰਦਰ ਭੇਜ ਰਿਹਾ ਸੀ, ਬੈਂਕ ਦੇ ਅੰਦਰ ਭੇਜ ਰਿਹਾ ਸੀ। ਪਰ ਜਦੋਂ ਪੁੱਤ ਆਪਣੀ ਮਾਂ ਦੇ ਨਾਲ ਪੈਸੇ ਕਢਵਾਉਣ ਦੇ ਲਈ ਬੈਂਕ ਦੇ ਅੰਦਰ ਦਾਖਲ ਹੋਣ ਦੀ ਗੱਲ ਇਸ ਗਾਰਡ ਦੇ ਮੂਹਰੇ ਰੱਖਦਾ ਹੈ ਤਾਂ ਉਸ ਸਮੇਂ ਇਹਨਾਂ ਦੋਵਾਂ ਦੇ ਵਿੱਚ ਬਹਿਸ ਹੋ ਜਾਂਦੀ ਹੈ ਔਰ ਤਕਰਾਰ ਮਗਰੋਂ ਤੈਸ਼ ਦੇ ਵਿੱਚ ਆ ਕੇ ਇਸ ਸੁਰੱਖਿਆ ਗਾਰਡ ਮੁੰਡੇ ਤੇ ਗੋਲੀ ਚਲਾ ਦਿੰਦਾ ਹੈ ਔਰ ਜ਼ਖਮੀ ਹਾਲਤ ਦੇ ਵਿੱਚ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਮੋਹਾਲੀ ਦੇ ਪਿੰਡ ਮਾਜਰਾ ਦੇ ਯੂਨੀਅਨ ਬੈਂਕ 'ਚ ਪੁੱਤ ਆਪਣੀ ਮਾਂ ਦੇ ਨਾਲ ਪੈਸੇ ਕਢਵਾਉਣ ਦੇ ਲਈ ਆਇਆ ਸੀ ਔਰ ਗੁੱਸੇ ਦੇ ਵਿੱਚ ਆ ਕੇ ਇਸ ਸੁਰੱਖਿਆ ਗਾਰਡ ਵੱਲੋਂ ਗੋਲੀ ਚਲਾ ਦਿੱਤੀ ਗਈ ਔਰ ਬੈਂਕ ਦੇ ਵਿੱਚ ਭਾਜੜਾਂ ਪੈ ਜਾਂਦੀਆਂ ਨੇ, ਸਹਿਮ ਦਾ ਮਾਹੌਲ ਬਣ ਜਾਂਦਾ ਹੈ ਲੋਕਾਂ ਦੇ ਵਿੱਚ ਜਿਹੜੇ ਕੰਮ ਦੇ ਸਿਲਸਿਲੇ 'ਚ ਇਸ ਬੈਂਕ ਦੇ ਵਿੱਚ ਆਏ ਹੋਏ ਸੀ। ਔਰ ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਜਿੱਥੇ ਨੌਜਵਾਨ ਆਪਣੀ ਮਾਂ ਦੇ ਨਾਲ ਪੈਸੇ ਕਢਵਾਉਣ ਦੇ ਲਈ ਆਇਆ ਸੀ, ਉੱਥੇ ਹੀ ਗੇਟ ਖੋਲ੍ਹਣ ਨੂੰ ਲੈ ਕੇ ਸੁਰੱਖਿਆ ਗਾਰਡ ਦੇ ਨਾਲ ਬਹਿਸ ਹੋ ਜਾਂਦੀ ਹੈ ਅਤੇ ਇਹ ਬਹਿਸ ਤਕਰਾਰ ਦਾ ਰੂਪ ਧਾਰਨ ਕਰ ਲੈਂਦੀ ਹੈ ਤੇ ਗੁੱਸੇ ਦੇ ਵਿੱਚ ਆ ਕੇ ਇਸ ਸੁਰੱਖਿਆ ਗਾਰਡ ਨੇ ਮੁੰਡੇ ਤੇ ਸਿੱਧੀ ਗੋਲੀ ਚਲਾ ਦਿੱਤੀ। ਹਾਲਾਂਕਿ ਜ਼ਖਮੀ ਹਾਲਤ ਦੇ ਵਿੱਚ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਦੀ ਹਾਲਤ ਨਾਜ਼ੁਕ ਦੱਸੀ ਜਾ।
ਰੋਜ਼ਾਨਾ Spokesman ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਮਾਂ ਨਾਲ ਪੁੱਤ ਬੈਂਕ 'ਚ ਪੈਸੇ ਕਢਵਾਉਣ ਆਇਆ ਸੀ, ਪਰ ਸੁਰੱਖਿਆ ਗਾਰਡ ਵੱਲੋਂ ਗੋਲੀ ਚਲਾ ਦਿੱਤੀ ਗਈ। ਸਿੱਧਾ ਤੁਹਾਨੂੰ ਤਸਵੀਰਾਂ ਵੱਲ ਲੈ ਚੱਲਦੇ ਹਾਂ। ਮਾਂ ਨਾਲ ਪੁੱਤ ਬੈਂਕ 'ਚ ਪੈਸੇ ਕਢਵਾਉਣ ਆਇਆ ਸੀ ਔਰ ਸੁਰੱਖਿਆ ਗਾਰਡ ਵੱਲੋਂ ਗੋਲੀ ਚਲਾ ਦਿੱਤੀ ਗਈ। ਕਾਰਨ ਕੀ ਬਣਿਆ, ਉਹ ਵੀ ਤੁਹਾਨੂੰ ਦੱਸ ਦਿੰਨੇ ਆ, ਸਾਰਾ ਮਾਮਲਾ ਦੱਸ ਦਿੰਨੇ ਆ। ਇਹ ਘਟਨਾ ਮੋਹਾਲੀ ਦੇ ਪਿੰਡ ਮਾਜਰਾ ਵਿਖੇ ਵਾਪਰੀ ਹੈ, ਜਿੱਥੇ ਬੈਂਕ 'ਚ ਪੁੱਤ ਆਪਣੀ ਮਾਂ ਨਾਲ ਪੈਸੇ ਕਢਵਾਉਣ ਦੇ ਲਈ ਆਇਆ ਸੀ, ਪਰ ਗੇਟ ਖੋਲ੍ਹਣ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ, ਸੁਰੱਖਿਆ ਗਾਰਡ ਦੇ ਨਾਲ ਬਹਿਸ ਹੋ ਜਾਂਦੀ ਹੈ, ਜਿਸ ਤੋਂ ਬਾਅਦ ਤੈਸ਼ ਦੇ ਵਿੱਚ ਆ ਕੇ ਸੁਰੱਖਿਆ ਗਾਰਡ ਗੋਲੀ ਚਲਾ ਦਿੰਦਾ ਹੈ। ਕਿਹਾ ਇਹ ਜਾ ਰਿਹਾ ਹੈ ਕਿ ਗੇਟ ਖੋਲ੍ਹਣ ਨੂੰ ਲੈ ਕੇ ਬਹਿਸ ਹੁੰਦੀ ਹੈ, ਉਸ ਤੋਂ ਬਾਅਦ ਤਕਰਾਰਬਾਜ਼ੀ ਹੋ ਜਾਂਦੀ ਹੈ ਤੇ ਤੈਸ਼ ਦੇ ਵਿੱਚ ਆ ਕੇ ਸੁਰੱਖਿਆ ਗਾਰਡ ਨੇ ਗੋਲੀ ਚਲਾ ਦਿੱਤੀ, ਮੁੰਡੇ ਤੇ ਸਿੱਧੀ ਗੋਲੀ ਚਲਾ ਦਿੱਤੀ। ਹਾਲਾਂਕਿ ਜ਼ਖਮੀ ਹਾਲਤ ਦੇ ਵਿੱਚ ਮੁੰਡੇ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਪੀਜੀਆਈ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਔਰ ਸਕਰੀਨ ਦੇ ਉੱਪਰ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ ਨੇ, ਬੈਂਕ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਹੁਣ ਮੌਕੇ ਤੇ ਪੁਲਿਸ ਪਹੁੰਚੀ ਹੈ। ਔਰ ਤੁਸੀਂ ਦੇਖ ਸਕਦੇ ਹੋ ਬੈਂਕ ਨੂੰ ਵੀ ਬੰਦ ਕਰ ਦਿੱਤਾ ਗਿਆ, ਤਾਲਾ ਲਗਾ ਦਿੱਤਾ ਗਿਆ ਔਰ ਲੋਕਾਂ ਨੂੰ ਬੈਂਕ ਚੋਂ ਬਾਹਰ ਕੱਢ ਦਿੱਤਾ ਗਿਆ। ਪਰ ਲੋਕਾਂ 'ਚ ਉਸ ਸਮੇਂ ਇਹ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ ਜਦੋਂ ਲੋਕ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇਸ ਬੈਂਕ ਦੇ ਵਿੱਚ ਆਏ ਹੋਏ ਸੀ ਔਰ ਪੁੱਤ ਆਪਣੀ ਮਾਂ ਦੇ ਨਾਲ ਇਸ ਬੈਂਕ ਦੇ ਵਿੱਚ ਆ ਕੇ ਕੰਮ ਦੇ ਸਿਲਸਿਲੇ 'ਚ ਆਉਂਦਾ ਹੈ, ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਬੈਂਕ ਦੇ ਵਿੱਚ ਆਉਂਦਾ, ਪੈਸੇ ਕਢਵਾਉਣ ਦੇ ਲਈ ਪਹੁੰਚਦਾ ਹੈ, ਪਰ ਜਦੋਂ ਗੇਟ ਖੋਲ੍ਹਣ ਨੂੰ ਲੈ ਕੇ ਸੁਰੱਖਿਆ ਗਾਰਡ ਦੇ ਨਾਲ ਬਹਿਸ ਹੁੰਦੀ ਹੈ ਤੇ ਬਹਿਸ ਮਗਰੋਂ ਤੈਸ਼ ਦੇ ਵਿੱਚ ਆ ਕੇ ਸੁਰੱਖਿਆ ਗਾਰਡ ਗੋਲੀ ਚਲਾ ਦਿੰਦਾ ਹੈ। ਹਾਲਾਂਕਿ ਸੁਰੱਖਿਆ ਗਾਰਡ ਦੀ ਵੀ ਤੁਸੀਂ ਇਹ ਤਸਵੀਰ ਦੇਖ ਸਕਦੇ ਹੋ, ਇਹੋ ਸੁਰੱਖਿਆ ਗਾਰਡ ਹੈ ਜਿਸ ਦੀ ਬੈਂਕ ਦੇ ਗੇਟ ਤੇ ਡਿਊਟੀ ਤੇ ਤਾਇਨਾਤ ਸੀ, ਇਸ ਯੂਨੀਅਨ ਬੈਂਕ 'ਚ ਤਾਇਨਾਤ ਸੀ ਡਿਊਟੀ ਤੇ, ਔਰ ਜਿਹੜੇ ਲੋਕ ਪੈਸੇ ਕਢਵਾਉਣ ਦੇ ਲਈ ਆ ਰਹੇ ਸੀ ਉਹਨਾਂ ਨੂੰ ਇੱਕ ਇੱਕ ਕਰਕੇ ਅੰਦਰ ਭੇਜ ਰਿਹਾ ਸੀ, ਬੈਂਕ ਦੇ ਅੰਦਰ ਭੇਜ ਰਿਹਾ ਸੀ। ਪਰ ਜਦੋਂ ਪੁੱਤ ਆਪਣੀ ਮਾਂ ਦੇ ਨਾਲ ਪੈਸੇ ਕਢਵਾਉਣ ਦੇ ਲਈ ਬੈਂਕ ਦੇ ਅੰਦਰ ਦਾਖਲ ਹੋਣ ਦੀ ਗੱਲ ਇਸ ਗਾਰਡ ਦੇ ਮੂਹਰੇ ਰੱਖਦਾ ਹੈ ਤਾਂ ਉਸ ਸਮੇਂ ਇਹਨਾਂ ਦੋਵਾਂ ਦੇ ਵਿੱਚ ਬਹਿਸ ਹੋ ਜਾਂਦੀ ਹੈ ਔਰ ਤਕਰਾਰ ਮਗਰੋਂ ਤੈਸ਼ ਦੇ ਵਿੱਚ ਆ ਕੇ ਇਸ ਸੁਰੱਖਿਆ ਗਾਰਡ ਮੁੰਡੇ ਤੇ ਗੋਲੀ ਚਲਾ ਦਿੰਦਾ ਹੈ ਔਰ ਜ਼ਖਮੀ ਹਾਲਤ ਦੇ ਵਿੱਚ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਮੋਹਾਲੀ ਦੇ ਪਿੰਡ ਮਾਜਰਾ ਦੇ ਯੂਨੀਅਨ ਬੈਂਕ 'ਚ ਪੁੱਤ ਆਪਣੀ ਮਾਂ ਦੇ ਨਾਲ ਪੈਸੇ ਕਢਵਾਉਣ ਦੇ ਲਈ ਆਇਆ ਸੀ ਔਰ ਗੁੱਸੇ ਦੇ ਵਿੱਚ ਆ ਕੇ ਇਸ ਸੁਰੱਖਿਆ ਗਾਰਡ ਵੱਲੋਂ ਗੋਲੀ ਚਲਾ ਦਿੱਤੀ ਗਈ ਔਰ ਬੈਂਕ ਦੇ ਵਿੱਚ ਭਾਜੜਾਂ ਪੈ ਜਾਂਦੀਆਂ ਨੇ, ਸਹਿਮ ਦਾ ਮਾਹੌਲ ਬਣ ਜਾਂਦਾ ਹੈ ਲੋਕਾਂ ਦੇ ਵਿੱਚ ਜਿਹੜੇ ਕੰਮ ਦੇ ਸਿਲਸਿਲੇ 'ਚ ਇਸ ਬੈਂਕ ਦੇ ਵਿੱਚ ਆਏ ਹੋਏ ਸੀ। ਔਰ ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਜਿੱਥੇ ਨੌਜਵਾਨ ਆਪਣੀ ਮਾਂ ਦੇ ਨਾਲ ਪੈਸੇ ਕਢਵਾਉਣ ਦੇ ਲਈ ਆਇਆ ਸੀ, ਉੱਥੇ ਹੀ ਗੇਟ ਖੋਲ੍ਹਣ ਨੂੰ ਲੈ ਕੇ ਸੁਰੱਖਿਆ ਗਾਰਡ ਦੇ ਨਾਲ ਬਹਿਸ ਹੋ ਜਾਂਦੀ ਹੈ ਅਤੇ ਇਹ ਬਹਿਸ ਤਕਰਾਰ ਦਾ ਰੂਪ ਧਾਰਨ ਕਰ ਲੈਂਦੀ ਹੈ ਤੇ ਗੁੱਸੇ ਦੇ ਵਿੱਚ ਆ ਕੇ ਇਸ ਸੁਰੱਖਿਆ ਗਾਰਡ ਨੇ ਮੁੰਡੇ ਤੇ ਸਿੱਧੀ ਗੋਲੀ ਚਲਾ ਦਿੱਤੀ। ਹਾਲਾਂਕਿ ਜ਼ਖਮੀ ਹਾਲਤ ਦੇ ਵਿੱਚ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਦੀ ਹਾਲਤ ਨਾਜ਼ੁਕ ਦੱਸੀ ਜਾ।
ਰੋਜ਼ਾਨਾ Spokesman ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਮਾਂ ਨਾਲ ਪੁੱਤ ਬੈਂਕ 'ਚ ਪੈਸੇ ਕਢਵਾਉਣ ਆਇਆ ਸੀ, ਪਰ ਸੁਰੱਖਿਆ ਗਾਰਡ ਵੱਲੋਂ ਗੋਲੀ ਚਲਾ ਦਿੱਤੀ ਗਈ। ਸਿੱਧਾ ਤੁਹਾਨੂੰ ਤਸਵੀਰਾਂ ਵੱਲ ਲੈ ਚੱਲਦੇ ਹਾਂ। ਮਾਂ ਨਾਲ ਪੁੱਤ ਬੈਂਕ 'ਚ ਪੈਸੇ ਕਢਵਾਉਣ ਆਇਆ ਸੀ ਔਰ ਸੁਰੱਖਿਆ ਗਾਰਡ ਵੱਲੋਂ ਗੋਲੀ ਚਲਾ ਦਿੱਤੀ ਗਈ। ਕਾਰਨ ਕੀ ਬਣਿਆ, ਉਹ ਵੀ ਤੁਹਾਨੂੰ ਦੱਸ ਦਿੰਨੇ ਆ, ਸਾਰਾ ਮਾਮਲਾ ਦੱਸ ਦਿੰਨੇ ਆ। ਇਹ ਘਟਨਾ ਮੋਹਾਲੀ ਦੇ ਪਿੰਡ ਮਾਜਰਾ ਵਿਖੇ ਵਾਪਰੀ ਹੈ, ਜਿੱਥੇ ਬੈਂਕ 'ਚ ਪੁੱਤ ਆਪਣੀ ਮਾਂ ਨਾਲ ਪੈਸੇ ਕਢਵਾਉਣ ਦੇ ਲਈ ਆਇਆ ਸੀ, ਪਰ ਗੇਟ ਖੋਲ੍ਹਣ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ, ਸੁਰੱਖਿਆ ਗਾਰਡ ਦੇ ਨਾਲ ਬਹਿਸ ਹੋ ਜਾਂਦੀ ਹੈ, ਜਿਸ ਤੋਂ ਬਾਅਦ ਤੈਸ਼ ਦੇ ਵਿੱਚ ਆ ਕੇ ਸੁਰੱਖਿਆ ਗਾਰਡ ਗੋਲੀ ਚਲਾ ਦਿੰਦਾ ਹੈ। ਕਿਹਾ ਇਹ ਜਾ ਰਿਹਾ ਹੈ ਕਿ ਗੇਟ ਖੋਲ੍ਹਣ ਨੂੰ ਲੈ ਕੇ ਬਹਿਸ ਹੁੰਦੀ ਹੈ, ਉਸ ਤੋਂ ਬਾਅਦ ਤਕਰਾਰਬਾਜ਼ੀ ਹੋ ਜਾਂਦੀ ਹੈ ਤੇ ਤੈਸ਼ ਦੇ ਵਿੱਚ ਆ ਕੇ ਸੁਰੱਖਿਆ ਗਾਰਡ ਨੇ ਗੋਲੀ ਚਲਾ ਦਿੱਤੀ, ਮੁੰਡੇ ਤੇ ਸਿੱਧੀ ਗੋਲੀ ਚਲਾ ਦਿੱਤੀ। ਹਾਲਾਂਕਿ ਜ਼ਖਮੀ ਹਾਲਤ ਦੇ ਵਿੱਚ ਮੁੰਡੇ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਪੀਜੀਆਈ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਔਰ ਸਕਰੀਨ ਦੇ ਉੱਪਰ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ ਨੇ, ਬੈਂਕ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਹੁਣ ਮੌਕੇ ਤੇ ਪੁਲਿਸ ਪਹੁੰਚੀ ਹੈ ਔਰ ਤੁਸੀਂ ਦੇਖ ਸਕਦੇ ਹੋ ਬੈਂਕ ਨੂੰ ਵੀ ਬੰਦ ਕਰ ਦਿੱਤਾ ਗਿਆ, ਤਾਲਾ ਲਗਾ ਦਿੱਤਾ ਗਿਆ ਔਰ ਲੋਕਾਂ ਨੂੰ ਬੈਂਕ ਚੋਂ ਬਾਹਰ ਕੱਢ ਦਿੱਤਾ ਗਿਆ। ਪਰ ਲੋਕਾਂ 'ਚ ਉਸ ਸਮੇਂ ਇਹ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ ਜਦੋਂ ਲੋਕ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇਸ ਬੈਂਕ ਦੇ ਵਿੱਚ ਆਏ ਹੋਏ ਸੀ ਔਰ ਪੁੱਤ ਆਪਣੀ ਮਾਂ ਦੇ ਨਾਲ ਇਸ ਬੈਂਕ ਦੇ ਵਿੱਚ ਆ ਕੇ ਕੰਮ ਦੇ ਸਿਲਸਿਲੇ 'ਚ ਆਉਂਦਾ ਹੈ, ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਬੈਂਕ ਦੇ ਵਿੱਚ ਆਉਂਦਾ, ਪੈਸੇ ਕਢਵਾਉਣ ਦੇ ਲਈ ਪਹੁੰਚਦਾ ਹੈ, ਪਰ ਜਦੋਂ ਗੇਟ ਖੋਲ੍ਹਣ ਨੂੰ ਲੈ ਕੇ ਸੁਰੱਖਿਆ ਗਾਰਡ ਦੇ ਨਾਲ ਬਹਿਸ ਹੁੰਦੀ ਹੈ ਤੇ ਬਹਿਸ ਮਗਰੋਂ ਤੈਸ਼ ਦੇ ਵਿੱਚ ਆ ਕੇ ਸੁਰੱਖਿਆ ਗਾਰਡ ਗੋਲੀ ਚਲਾ ਦਿੰਦਾ ਹੈ। ਹਾਲਾਂਕਿ ਸੁਰੱਖਿਆ ਗਾਰਡ ਦੀ ਵੀ ਤੁਸੀਂ ਇਹ ਤਸਵੀਰ ਦੇਖ ਸਕਦੇ ਹੋ, ਇਹੋ ਸੁਰੱਖਿਆ ਗਾਰਡ ਹੈ ਜਿਸ ਦੀ ਬੈਂਕ ਦੇ ਗੇਟ ਤੇ ਡਿਊਟੀ ਤੇ ਤਾਇਨਾਤ ਸੀ, ਇਸ ਯੂਨੀਅਨ ਬੈਂਕ 'ਚ ਤਾਇਨਾਤ ਸੀ ਡਿਊਟੀ ਤੇ, ਔਰ ਜਿਹੜੇ ਲੋਕ ਪੈਸੇ ਕਢਵਾਉਣ ਦੇ ਲਈ ਆ ਰਹੇ ਸੀ ਉਹਨਾਂ ਨੂੰ ਇੱਕ ਇੱਕ ਕਰਕੇ ਅੰਦਰ ਭੇਜ ਰਿਹਾ ਸੀ, ਬੈਂਕ ਦੇ ਅੰਦਰ ਭੇਜ ਰਿਹਾ ਸੀ। ਪਰ ਜਦੋਂ ਪੁੱਤ ਆਪਣੀ ਮਾਂ ਦੇ ਨਾਲ ਪੈਸੇ ਕਢਵਾਉਣ ਦੇ ਲਈ ਬੈਂਕ ਦੇ ਅੰਦਰ ਦਾਖਲ ਹੋਣ ਦੀ ਗੱਲ ਇਸ ਗਾਰਡ ਦੇ ਮੂਹਰੇ ਰੱਖਦਾ ਹੈ ਤਾਂ ਉਸ ਸਮੇਂ ਇਹਨਾਂ ਦੋਵਾਂ ਦੇ ਵਿੱਚ ਬਹਿਸ ਹੋ ਜਾਂਦੀ ਹੈ ਔਰ ਤਕਰਾਰ ਮਗਰੋਂ ਤੈਸ਼ ਦੇ ਵਿੱਚ ਆ ਕੇ ਇਸ ਸੁਰੱਖਿਆ ਗਾਰਡ ਮੁੰਡੇ ਤੇ ਗੋਲੀ ਚਲਾ ਦਿੰਦਾ ਹੈ ਔਰ ਜ਼ਖਮੀ ਹਾਲਤ ਦੇ ਵਿੱਚ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਮੋਹਾਲੀ ਦੇ ਪਿੰਡ ਮਾਜਰਾ ਦੇ ਯੂਨੀਅਨ ਬੈਂਕ 'ਚ ਪੁੱਤ ਆਪਣੀ ਮਾਂ ਦੇ ਨਾਲ ਪੈਸੇ ਕਢਵਾਉਣ ਦੇ ਲਈ ਆਇਆ ਸੀ ਔਰ ਗੁੱਸੇ ਦੇ ਵਿੱਚ ਆ ਕੇ ਇਸ ਸੁਰੱਖਿਆ ਗਾਰਡ ਵੱਲੋਂ ਗੋਲੀ ਚਲਾ ਦਿੱਤੀ ਗਈ ਔਰ ਬੈਂਕ ਦੇ ਵਿੱਚ ਭਾਜੜਾਂ ਪੈ ਜਾਂਦੀਆਂ ਨੇ, ਸਹਿਮ ਦਾ ਮਾਹੌਲ ਬਣ ਜਾਂਦਾ ਹੈ ਲੋਕਾਂ ਦੇ ਵਿੱਚ ਜਿਹੜੇ ਕੰਮ ਦੇ ਸਿਲਸਿਲੇ 'ਚ ਇਸ ਬੈਂਕ ਦੇ ਵਿੱਚ ਆਏ ਹੋਏ ਸੀ। ਔਰ ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਜਿੱਥੇ ਨੌਜਵਾਨ ਆਪਣੀ ਮਾਂ ਦੇ ਨਾਲ ਪੈਸੇ ਕਢਵਾਉਣ ਦੇ ਲਈ ਆਇਆ ਸੀ, ਉੱਥੇ ਹੀ ਗੇਟ ਖੋਲ੍ਹਣ ਨੂੰ ਲੈ ਕੇ ਸੁਰੱਖਿਆ ਗਾਰਡ ਦੇ ਨਾਲ ਬਹਿਸ ਹੋ ਜਾਂਦੀ ਹੈ ਅਤੇ ਇਹ ਬਹਿਸ ਤਕਰਾਰ ਦਾ ਰੂਪ ਧਾਰਨ ਕਰ ਲੈਂਦੀ ਹੈ ਤੇ ਗੁੱਸੇ ਦੇ ਵਿੱਚ ਆ ਕੇ ਇਸ ਸੁਰੱਖਿਆ ਗਾਰਡ ਨੇ ਮੁੰਡੇ ਤੇ ਸਿੱਧੀ ਗੋਲੀ ਚਲਾ ਦਿੱਤੀ। ਹਾਲਾਂਕਿ ਜ਼ਖਮੀ ਹਾਲਤ ਦੇ ਵਿੱਚ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਦੀ ਹਾਲਤ ਨਾਜ਼ੁਕ ਦੱਸੀ ਜਾ।
ਰੋਜ਼ਾਨਾ Spokesman ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਮਾਂ ਨਾਲ ਪੁੱਤ ਬੈਂਕ 'ਚ ਪੈਸੇ ਕਢਵਾਉਣ ਆਇਆ ਸੀ, ਪਰ ਸੁਰੱਖਿਆ ਗਾਰਡ ਵੱਲੋਂ ਗੋਲੀ ਚਲਾ ਦਿੱਤੀ ਗਈ। ਸਿੱਧਾ ਤੁਹਾਨੂੰ ਤਸਵੀਰਾਂ ਵੱਲ ਲੈ ਚੱਲਦੇ ਹਾਂ। ਮਾਂ ਨਾਲ ਪੁੱਤ ਬੈਂਕ 'ਚ ਪੈਸੇ ਕਢਵਾਉਣ ਆਇਆ ਸੀ ਔਰ ਸੁਰੱਖਿਆ ਗਾਰਡ ਵੱਲੋਂ ਗੋਲੀ ਚਲਾ ਦਿੱਤੀ ਗਈ। ਕਾਰਨ ਕੀ ਬਣਿਆ, ਉਹ ਵੀ ਤੁਹਾਨੂੰ ਦੱਸ ਦਿੰਨੇ ਆ, ਸਾਰਾ ਮਾਮਲਾ ਦੱਸ ਦਿੰਨੇ ਆ। ਇਹ ਘਟਨਾ ਮੋਹਾਲੀ ਦੇ ਪਿੰਡ ਮਾਜਰਾ ਵਿਖੇ ਵਾਪਰੀ ਹੈ, ਜਿੱਥੇ ਬੈਂਕ 'ਚ ਪੁੱਤ ਆਪਣੀ ਮਾਂ ਨਾਲ ਪੈਸੇ ਕਢਵਾਉਣ ਦੇ ਲਈ ਆਇਆ ਸੀ, ਪਰ ਗੇਟ ਖੋਲ੍ਹਣ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ, ਸੁਰੱਖਿਆ ਗਾਰਡ ਦੇ ਨਾਲ ਬਹਿਸ ਹੋ ਜਾਂਦੀ ਹੈ, ਜਿਸ ਤੋਂ ਬਾਅਦ ਤੈਸ਼ ਦੇ ਵਿੱਚ ਆ ਕੇ ਸੁਰੱਖਿਆ ਗਾਰਡ ਗੋਲੀ ਚਲਾ ਦਿੰਦਾ ਹੈ। ਕਿਹਾ ਇਹ ਜਾ ਰਿਹਾ ਹੈ ਕਿ ਗੇਟ ਖੋਲ੍ਹਣ ਨੂੰ ਲੈ ਕੇ ਬਹਿਸ ਹੁੰਦੀ ਹੈ, ਉਸ ਤੋਂ ਬਾਅਦ ਤਕਰਾਰਬਾਜ਼ੀ ਹੋ ਜਾਂਦੀ ਹੈ ਤੇ ਤੈਸ਼ ਦੇ ਵਿੱਚ ਆ ਕੇ ਸੁਰੱਖਿਆ ਗਾਰਡ ਨੇ ਗੋਲੀ ਚਲਾ ਦਿੱਤੀ, ਮੁੰਡੇ ਤੇ ਸਿੱਧੀ ਗੋਲੀ ਚਲਾ ਦਿੱਤੀ। ਹਾਲਾਂਕਿ ਜ਼ਖਮੀ ਹਾਲਤ ਦੇ ਵਿੱਚ ਮੁੰਡੇ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਪੀਜੀਆਈ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਔਰ ਸਕਰੀਨ ਦੇ ਉੱਪਰ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ ਨੇ ਬੈਂਕ ਦੇ।